ਉਹ ਆਪਣੇ ਪਰਿਵਾਰ ਦੇ ਨਾਲ ਸੰਗਤਾਂ ਆਉਂਦੀਆਂ ਨਾ ਗੁਰੂ ਘਰ, ਤੇ ਇੱਕ ਛੋਟਾ ਜਿਹਾ ਬਾਲਕ ਵੀ ਨਾਲ ਆਇਆ। ਹੁਣ ਜਿਹੜਾ ਅਨੰਦਪੁਰ ਸਾਹਿਬ ਜਾਵੇ ਸਾਧ ਸੰਗਤ ਜੀ, ਉਹ ਆਪਣੇ ਘਰੋਂ ਮਾਇਆ ਲੈ, ਸਤਿਗੁਰਾਂ ਵਾਸਤੇ ਸੋਹਣੇ ਸੋਹਣੇ ਬਸਤਰ ਲੈ, ਸਤਿਗੁਰੂ ਦੇ ਸਿੱਖਾਂ ਵਾਸਤੇ, ਖਾਲਸੇ ਵਾਸਤੇ, ਨਿਹੰਗ ਸਿੰਘਾਂ ਵਾਸਤੇ ਸੋਹਣੇ ਸੋਹਣੇ ਬਸਤਰ, ਸੋਹਣੇ ਸੋਹਣੇ ਪਕਵਾਨ ਬਣਾ ਕੇ, ਸੋਹਣੀਆਂ ਸੋਹਣੀਆਂ ਭੇਟਾਂ ਲੈ ਕੇ ਸਿੱਖ ਸੰਗਤਾਂ ਅਨੰਦਪੁਰ ਸਾਹਿਬ ਨੂੰ ਜਾ ਰਹੀਆਂ ਨੇ। ਬੜਾ ਆਨੰਦ ਬਣਿਆ ਹੈ, ਭਾਰੀ ਮੇਲੇ ਸਜੇ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉੱਤੇ ਦਰਸ਼ਨ ਦੇ ਰਹੇ ਨੇ। ਜਿਹੜਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਦਰਸ਼ਨ ਕਰਦਾ ਤੇ ਉਹ ਕਹਿੰਦਾ, ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਉਹ ਕਹਿੰਦੇ ਪਾਤਸ਼ਾਹ ਤੁਹਾਡਾ ਦਰਸ਼ਨ ਕਰਕੇ ਜੰਮਣ ਮਰਨ ਦਾ ਗੇੜ ਕੱਟਿਆ ਜਾਂਦਾ।
ਦੁਖ ਜਾਏ।
ਇੱਕ ਬਾਲਕ ਹੈ, ਉਹ ਚੱਲਿਆ ਨਾਲ। ਉਹਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ ਮੈਂ ਵੀ ਅਨੰਦਪੁਰ ਸਾਹਿਬ ਜਾਣਾ ਹੈ। ਪਿਤਾ ਕਹਿੰਦੇ ਠੀਕ ਹੈ, ਪਰ ਕਹਿੰਦੇ ਪਿਤਾ ਜੀ ਇੱਕ ਜੋਗੀ ਮਿਲਿਆ ਸੀ, ਉਹ ਕਹਿੰਦਾ ਤੁਸੀਂ ਮੇਰੇ ਚੇਲੇ ਬਣ ਜਾਓ। ਤੇ ਪਿਤਾ ਜੀ ਉਹ ਕਹਿੰਦਾ ਵੀ ਕੰਨ ਦੇ ਵਿੱਚ ਮੰਤਰ ਲੈ ਲਓ ਮੇਰੇ ਤੋਂ। ਉਹਦਾ ਪਿਤਾ ਕਹਿਣ ਲੱਗਾ, ਪੁੱਤਰ ਆਪਾਂ ਗੁਰੂ ਦੇ ਸਿੱਖ ਹਾਂ, ਆਪਾਂ ਨੂੰ ਗੁਰੂ ਨੇ ਪੌਲ ਦੇਣੀ ਖੰਡੇ ਬਾਟੇ ਦੀ, ਆਪਾਂ ਕਿਸੇ ਜੋਗੀ ਤੋਂ, ਕਿਸੇ ਹੋਰ ਬਾਹਰਲੇ ਬੰਦੇ ਤੋਂ ਕੋਈ ਮੰਤਰ ਨਹੀਂ ਲੈਣਾ। ਕਹਿੰਦਾ ਨਹੀਂ ਪਿਤਾ ਜੀ, ਉਹ ਕਹਿੰਦਾ ਸੀ ਤੁਸੀਂ ਮੇਰੇ ਤੋਂ ਮੰਤਰ ਲਓ, ਤੁਹਾਡੇ ਕੋਲ ਰਿੱਧੀਆਂ ਸਿੱਧੀਆਂ ਆ ਜਾਣਗੀਆਂ, ਤੁਸੀਂ ਦੁਨੀਆ ਦੇ ਵਿੱਚ ਤੁਹਾਡਾ ਬੜਾ ਨਾਮ ਹੋਏਗਾ, ਲੋਕ ਤੁਹਾਡੇ ਪੈਰਾਂ ਤੇ ਡਿੱਗਣਗੇ। 40 ਦਿਨ ਇਹ ਮੰਤਰ ਦਾ ਜਾਪ ਕਰੋ ਤੇ ਰਿੱਧੀਆਂ ਸਿੱਧੀਆਂ ਤੁਹਾਡੇ ਮਗਰ ਮਗਰ, ਤੁਸੀਂ ਸਾਡੇ ਚੇਲੇ ਬਣ ਜਾਓ। ਉਹਦੇ ਪਿਤਾ ਨੇ ਸਮਝਾਇਆ, ਕਹਿਣ ਲੱਗੇ ਪੁੱਤਰ ਨਹੀਂ, ਕਿੱਡਾ ਵੀ ਕੋਈ ਹੋਵੇ ਪਰ ਗੁਰੂ ਤੋਂ ਬਿਨਾਂ ਪੁੱਤਰਾ ਕਿਸੇ ਦੇ ਅੱਗੇ ਸੀਸ ਨਹੀਂ ਝੁਕਾਉਣਾ। ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ ਵਿੱਚੋਂ ਆਪ ਜਾਏ। ਕਹਿੰਦੇ ਗੁਰੂ ਗੋਬਿੰਦ ਸਿੰਘ ਜੈਸਾ ਕਿਤੇ ਗੁਰੂ ਮਿਲੇ ਨਾ ਤੇ ਪੁੱਤ ਉਹਨੂੰ ਤੇ ਭਾਵੇਂ ਤੂੰ ਸਿਰ ਵੀ ਦੇ ਦੇਈਂ ਤੇ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ। ਐਸੇ ਭਰਮੀਆਂ ਅੱਗੇ, ਐਸੇ ਪਖੰਡੀਆਂ ਦੇ ਅੱਗੇ ਕਦੇ ਭੁੱਲ ਕੇ ਇੱਕ ਟਕਾ ਤੇ ਕਦੇ ਆਪਣਾ ਸਿਰ ਨਾ ਨਵਾ ਦੇਈਂ। ਕਦੇ ਸਿਰ ਨਹੀਂ ਝੁਕਾਉਣਾ ਗੁਰੂ ਤੋਂ ਬਿਨਾਂ ਕਿਸੇ ਦੇ ਅੱਗੇ। ਪੁੱਤਰ ਨੇ ਕਿਹਾ, ਪਿਤਾ ਜੀ ਸੱਤ ਬਚਨ, ਕਦੇ ਸਿਰ ਨਹੀਂ ਝੁਕਾਵਾਂਗਾ। ਅਨੰਦਪੁਰ ਸਾਹਿਬ ਨੂੰ ਤਿਆਰਾ ਖਿੱਚਿਆ, ਤਿਆਰ ਬਰ ਤਿਆਰ ਹੋ ਕੇ। ਤੇ ਪਤਾ ਗੁਰੂ ਘਰ ਜਾਣ ਦੀ ਉਸ ਵੇਲੇ ਮਰਿਆਦਾ ਕੀ ਸੀ? ਗੁਰੂ ਸਾਹਿਬ ਨੇ ਲਿਖ ਕੇ ਲਾਇਆ ਸੀ, ਪਾਤਸ਼ਾਹ ਕਹਿੰਦੇ ਨੇ ਕਿ ਜੋ ਹਮਰੇ ਦਰਸ਼ਨ ਕੋ ਆਵੈ, ਬਨ ਸੁਚੇਤ ਤਨ ਸ਼ਸਤਰ ਸਜਾਵੈ। ਇਹ ਲਾਡਲੀਆਂ ਫੌਜਾਂ ਬੈਠੀਆਂ ਨਿਹੰਗ ਸਿੰਘ, ਸ਼ਸਤਰ ਬਸਤਰ ਨੂੰ ਧਾਰਨ ਕਰਕੇ ਗੁਰੂ ਸਾਹਿਬ ਕਹਿੰਦੇ ਸਾਡੇ ਕੋਲ ਆਓ।
ਬਿਨਾ ਕੇਸੰ ਸ਼ਸਤਰ ਦੇਵੋ ਨਾ ਦਿਦਾਰੇ, ਯਹ ਮੋਰ ਆਗਿਆ ਸੁਣੋ ਏ ਪਿਆਰੇ। ਇਹ ਗੁਰੂ ਦੇ ਪਿਆਰੇ ਸਿੱਖੋ, ਇਹ ਗੱਲ ਸੁਣੋ ਮੇਰੀ। ਬਿਨਾ ਸ਼ਸਤਰ ਕੇਸੰ ਨਰੋਂ ਭੇਡ ਜਾਨੋ। ਕਹਿੰਦੇ ਬਿਨਾ ਕੇਸਾਂ ਤੋਂ, ਬਿਨਾ ਸ਼ਸਤਰਾਂ ਤੋਂ ਬੰਦਾ ਭੇਡ ਤੋਂ ਹੀ ਭੈੜਾ ਹੈ। ਤੇ ਜਿਹੜਾ ਸ਼ਸਤਰ ਧਾਰਨ ਕਰਕੇ ਰੱਖਦਾ ਹੈ, ਜਿਹੜਾ ਸਿਰ ਤੇ ਸੋਹਣੀ ਦਸਤਾਰ ਸਜਾਉਂਦਾ ਹੈ, ਜਿਹਦੇ ਚਿਹਰੇ ਤੇ ਸੋਹਣਾ ਮੁਸ਼ਹਿਰਾ ਹੈ, ਸੋਹਣਾ ਦਾੜ੍ਹਾ ਹੈ, ਸਿਰ ਤੇ ਧੀਆਂ ਦੇ ਸਿਰਾਂ ਤੇ ਚੁੰਨੀਆਂ ਸੋਭਦੀਆਂ, ਦਮਾਲੇ ਸੋਭਦੇ, ਪਾਤਸ਼ਾਹ ਕਹਿੰਦੇ ਨੇ ਉਹ ਧੰਨ ਨੇ। ਪਾਤਸ਼ਾਹ ਕਹਿੰਦੇ ਨੇ ਬਿਰ ਕੇਸਾਂ ਸਿਰ ਕੁੱਟੀਐ, ਸਾਬਤ ਸੂਰਤ ਰੱਬ ਦੀ ਭੰਨੈ ਬੇਈਮਾਨ, ਦਰਗਹਿ ਢੋਈ ਨਾ ਮਿਲੈ ਕਾਫਰ ਕੁੱਤਾ ਸ਼ੈਤਾਨ। ਕਹਿੰਦੇ ਪਾਤਸ਼ਾਹ ਦਾ ਤਾਂ ਇਹ ਹੁਕਮ ਹੈ। ਸੋਹਣੇ ਨੱਕ ਜਿਨ ਲੰਬੜੇ ਵਾਲਾ, ਕੰਚਨ ਕਾਇਆ ਸੋਇਨੇ ਕੀ ਢਾਲਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਕੇਸ ਹਰੇ ਕਰਦੇ ਨਾ, ਆਪਾਂ ਕਹਿੰਦੇ ਕੇਸ ਸੁਕਾ ਰਹੇ ਆ, ਨਹੀਂ, ਸੁਕਾਈ ਦਾ ਤਾਂ ਹੋਰ ਚੀਜ਼ਾਂ ਨੂੰ ਆ, ਕੇਸ ਹਰੇ ਹੁੰਦੇ ਆ। ਤੇ ਜਦੋਂ ਆਪਾਂ ਕੇਸਾਂ ਦਾ ਅਦਬ ਕਰਦੇ ਆ, ਸਤਿਕਾਰ ਕਰਦੇ ਆ ਨਾ, ਤੇ ਧੰਨ ਗੁਰੂ ਗੋਬਿੰਦ ਸਿੰਘ ਇੱਕ ਦਿਨ ਕੇਸ ਵਾਹ ਰਹੇ ਮਹਾਰਾਜ, ਤੇ ਦਸਵੇਂ ਪਾਤਸ਼ਾਹ ਜਦੋਂ ਖੜੇ ਨਾ, ਤੇ ਥੱਲੇ ਮਹਾਰਾਜ ਇੱਕ ਬਸਤਰ ਵਿਛਾਇਆ ਤੇ ਕੰਘੇ ਦੇ ਨਾਲ ਕੇਸ ਹਰੇ ਕਰਦੇ ਪਏ ਤੇ ਭਾਈ ਆਲਮ ਸਿੰਘ ਨੇੜੇ ਖੜੇ। ਉਹਨਾਂ ਦੇਖੇ ਮਹਾਰਾਜ ਦੇ ਕੇਸ ਗੋਡਿਆਂ ਗੋਡਿਆਂ ਤੱਕ ਲੰਮੇ ਕੇਸ ਮਹਾਰਾਜ ਦੇ ਦਸਵੇਂ ਪਾਤਸ਼ਾਹ ਦੇ। ਤੇ ਮਹਾਰਾਜ ਨੇ ਆਖਿਆ, ਭਾਈ ਆਲਮ ਸਿੰਘ, ਕੇਸ ਗੁਰੂ ਕੀ ਮੋਹਰ ਹੈ। ਇਹ ਕੇਸ ਗੁਰੂ ਦੇ ਮੋਹਰ ਨੇ। ਤੇ ਦਸਵੇਂ ਪਾਤਸ਼ਾਹ ਦੇ ਜਿਹੜੇ ਹੱਥ ਸੀਗੇ ਨਾ ਪਵਿੱਤਰ, ਉਹ ਪਾਤਸ਼ਾਹ ਦੇ ਹੱਥ ਵੀ ਗੋਡਿਆਂ ਗੋਡਿਆਂ ਤੱਕ ਜਾਂਦੇ ਸੀ।